ਸਾਰੇ ਜਿਹੜਾ GST 2.0 ਲਈ ਸਾਰੇ ਪੰਜਾਬ ਦੇ ਜਿਹੜੇ ਨੇ ਅੱਜ ਇਕੱਠੇ ਹੋਏ ਹੋਏ ਸੀ ਬਾਹਰ ਅਲੱਗ-ਅਲੱਗ, ਤੇ ਸਾਡੇ ਸਰੀਨ ਸਾਹਿਬ ਤੁਹਾਨੂੰ ਪਤਾ ਜਿਵੇਂ ਸਾਰੇ ਪੰਜਾਬ ਦੇ ਪ੍ਰਧਾਨ ਨੇ, ਤੇ ਉਹਨਾਂ ਨੇ ਇਹ ਸਾਰਾ ਅੱਜ ਸ਼ੁਰੂ ਕੀਤਾ ਸੀ। ਤੇ ਜਿਵੇਂ ਜਿਵੇਂ ਉਹਦੇ ਬਾਰੇ ਕਿਉਂਕਿ ਨਵਾਂ ਆਇਆ ਤੇ ਉਹਦੇ ਬਾਰੇ ਜੇ ਸਾਰਿਆਂ ਨੂੰ ਸਮਝ ਹੋਊਗੀ। ਅੱਜ ਜੈਨ ਸਾਹਿਬ ਬਹੁਤ ਵੱਡੇ ਇਸ ਤੇ ਇਹਦੇ ਉੱਤੇ ਉਹ ਹਰ ਦੇਸ਼ ਦੇ ਕੋਨੇ-ਕੋਨੇ ਤੇ ਜਾ ਕੇ ਬੋਲਦੇ ਆ, ਗੱਲ ਕਰਦੇ ਆ, ਉਹਨਾਂ ਨੂੰ ਇਹਨਾਂ ਨੇ ਬੁਲਾਇਆ ਹੋਇਆ ਸੀ ਤੇ ਮੈਂ ਵੀ ਅੱਜ ਸ਼ਮੂਲੀਅਤ ਕੀਤੀ ਤੇ ਸਾਰਿਆਂ ਨੂੰ ਮੁਬਾਰਕਾਂ ਦਿੱਤੀਆਂ, ਵਧਾਈ ਦਿੱਤੀ, ਕਿਉਂਕਿ ਅਸਲੀ ਜਿਹੜੇ ਵੱਡੀ ਇੰਡਸਟਰੀ ਆ ਉਹਨਾਂ ਨੂੰ ਹੁਣ 2.0 GST ਦੇ ਵਿੱਚ ਇਹ ਲੋਕਾਂ ਨੂੰ ਤਾਂ ਜਿਹੜਾ ਫਾਇਦਾ ਦੇਣਾ, ਅਖੀਰ ਇਹਨਾਂ ਨੇ ਬਿਜ਼ਨਸਮੈਨਾਂ ਨੂੰ, ਦੁਕਾਨਦਾਰਾਂ ਨੂੰ, ਸਭ ਨੂੰ ਜੇ ਉਹਨਾਂ ਕੋਲ ਪੈਸੇ ਆਉਣੇ ਆ, ਰਿਫੰਡ ਆਉਣਾ ਏ, ਤੇ ਉਹ ਇਹਨਾਂ ਨੇ ਲੈ ਕੇ ਦੇਣਾ ਏ। ਇਸ ਕਰਕੇ ਇਹਨਾਂ 'ਚ ਮਿਲ ਕੇ ਕੀ GST ਦਾ ਫਾਇਦਾ ਹੋਇਆ, ਕੀ ਲੋਕਾਂ ਤੱਕ ਗੱਲ ਪਹੁੰਚੂਗੀ, ਉਹ ਸਾਰਿਆਂ ਨਾਲ ਕੀਤੀਆਂ। ਮੈਂ ਸਮਝਦਾ ਸੌਆਂ ਦੇ ਤਕਰੀਬ ਉੱਤੇ ਅੰਮ੍ਰਿਤਸਰ, ਜਲੰਧਰ, ਬਠਿੰਡਾ, ਪਟਿਆਲਾ, ਸਾਰੇ ਇਸ ਜ਼ਿਲ੍ਹਿਆਂ ਤੋਂ, ਫਿਰੋਜ਼ਪੁਰ, ਸਭ ਆਏ ਹੋਏ ਸੀ ਤੇ ਸਾਰੇ ਬਹੁਤ ਮੋਦੀ ਜੀ ਦਾ ਧੰਨਵਾਦ ਕਰ ਰਹੇ ਸੀ। GST 2.0 ਬਹੁਤ ਵਧੀਆ ਫੈਸਲਾ ਹੋਇਆ ਹੈ।
ਸਰ, ਸਿੱਧਾ ਕਹਣਾ ਤੁਸੀਂ ਦੌਰਾ ਵੀ ਕੀਤਾ ਹੈਗਾ ਤੁਸੀਂ ਲਾਡੋਵਾਲ ਬਾਈਪਾਸ
ਸਵੇਰੇ ਦੌਰਾ ਲਗਾਤਾਰ ਡਿਲੇ ਚੱਲ ਰਿਹਾ ਚਾਰ ਪੁਲ ਦਾ।
ਦੇਖੋ, ਮੈਂ ਜਦੋਂ MP ਸੀਗਾ ਉਸ ਵੇਲੇ ਇਹ ਚੀਜ਼ਾਂ ਸ਼ੁਰੂ ਕੀਤੀਆਂ ਸੀ ਤੇ ਉਹ ਪਿਛਲੇ ਦਿਨਾਂ 'ਚ ਕਈ ਇਸ ਤੇ ਖਬਰਾਂ ਵੀ ਲੱਗੀਆਂ, ਤੁਹਾਡੇ ਰਾਹੀਂ ਇਸ਼ੂ ਚੱਕੇ ਗਏ, ਕਿਉਂਕਿ ਮੈਂ ਤਾਂ ਰਾਜਸਥਾਨ ਤੋਂ ਆ, ਐਜ਼ ਅ ਮੰਤਰੀ ਮੈਂ ਦੇਸ਼ ਦਾ ਹਾਂ, ਤੇ ਇਸ ਕਰਕੇ ਮੈਂ ਕਿਹਾ ਜੇ ਲੁਧਿਆਣੇ ਦਾ ਹੁਣ ਉਦੋਂ ਬਾਅਦ ਕੋਈ ਪ੍ਰੋਜੈਕਟ ਦੇਖ ਨਹੀਂ ਰਿਹਾ ਤੇ ਮੁੜ ਕੇ ਮੈਨੂੰ ਹੀ ਇਹ ਜ਼ਿੰਮੇਵਾਰੀ ਸਾਂਭਣੀ ਪੈਂਦੀ ਆ। ਤੇ ਮੈਂ ਅੱਜ ਉਹ ਦੇਖਣ ਆਇਆ ਸੀ ਵੀ ਇਹ ਚਾਰੋਂ ਪੁਲਾਂ ਦੇ ਕੀ ਸਥਿਤੀ ਕੀ ਆ, ਆਖਰ ਨੈਸ਼ਨਲ ਹਾਈਵੇ ਵਾਲੇ ਕਰ ਕੀ ਰਹੇ ਆ। ਕਈ ਵਾਰ ਵੋਟਾਂ ਤੋਂ ਪਹਿਲਾਂ ਸਾਰੇ ਠੇਕੇਦਾਰ ਬਣੇ ਹੁੰਦੇ ਆ, ਵੋਟਾਂ ਤੋਂ ਬਾਅਦ ਜਿੱਤ ਜਾਂਦੇ ਆ, ਜਦੋਂ ਉਦੋਂ ਬਾਅਦ ਕੋਈ ਪੁੱਛਦਾ ਨਹੀਂਗਾ। ਤੇ ਅੱਜ ਤਕਰੀਬਨ ਮੈਂ ਸਮਝਦਾ ਦੋ ਪੁਲ ਨੇ ਜਿਹੜੇ ਇਸੇ ਮਹੀਨੇ ਦੇ ਵਿੱਚ, ਜਿਹੜੇ ਪਹਿਲੇ ਦੋ ਨੇ, ਮੈਂ ਕਿਹਾ ਚਾਰਾਂ ਦੇ ਉੱਤੇ ਕੰਮ ਇਕੱਠਾ ਨਾ ਕਰੋ, ਪਹਿਲਾਂ ਇੱਕ ਇੱਕ ਕਰਕੇ ਕੰਪਲੀਟ ਕਰੋ। ਇਹਨੂੰ ਵੰਡਣ ਦਾ ਕੋਈ ਫਾਇਦਾ ਨਹੀਂਗਾ, ਇੱਕ ਪਹਿਲਾਂ ਕੰਪਲੀਟ ਕਰੋ, ਦੂਜਾ ਕੰਪਲੀਟ, ਪਰ ਦੋ ਨੇ ਜਿਹੜੇ ਇਸੇ ਮਹੀਨੇ ਦੇ ਵਿੱਚ ਵਿੱਚ ਪਹਿਲੇ ਦੋ ਨੇ ਜਿਹੜੇ ਉਹ ਕੰਪਲੀਟ ਹੋ ਜਾਣਗੇ ਤੇ ਅਗਲਿਆਂ ਦਾ ਕੰਮ ਆ ਜਿਹੜਾ ਉਹ ਵੀ, ਜਿਹੜਾ ਤੀਜਿਆਂ ਦਾ ਉਹ ਸ਼ੁਰੂ ਹੋਇਆ, ਚੌਥੇ ਦਾ ਹਜੇ ਸਮਾਨ ਜਿਹੜਾ ਆਇਆ ਏ। ਪਰ ਮੈਂ ਉੱਤੇ ਪੂਰਾ ਸਾਰੀ ਆਫੀਸਰਾਂ ਦੀ ਟੀਮ ਅੱਜ ਬੁਲਾ ਕੇ ਉਹਨਾਂ ਨੂੰ ਕਿਹਾ ਵੀ ਆ ਇਹਨੂੰ ਛੇਤੀ ਕਰੋ, ਠੀਕ ਆ। ਅੱਗੇ ਕਈ ਇਸ਼ੂ ਆ ਗਏ ਸੀਗੇ, ਉਹਦੇ ਕਰਕੇ ਡਿਲੇ ਹੋਇਆ ਏ, ਪਰ ਮੈਂ ਹੁਣ ਇਹਨੂੰ ਹਰ ਰਿਵਿਊ ਮਹੀਨੇ ਕਰੂੰਗਾ ਤੇ ਇਹਨੂੰ ਪੂਰਾ, ਕਿਉਂਕਿ ਸਾਰਾ ਸ਼ਹਿਰ ਉਧਰ ਨੂੰ ਜਾਂਦਾ ਏ, ਸਾਰਾ ਸ਼ਹਿਰ ਜਿਹੜਾ ਏ ਉਹ ਮਾਰਕੀਟਾਂ ਬਣ ਗਈਆਂ, ਬਹੁਤ ਕੁਝ ਹੋ ਗਿਆ ਉੱਥੇ, ਉਹ ਬਹੁਤ ਇਸ ਵੇਲੇ ਅਹਿਮ ਪ੍ਰੋਜੈਕਟ ਆ ਤੇ ਉਹਨੂੰ ਮੈਂ ਹਰ ਮਹੀਨੇ ਰਿਵਿਊ ਕਰਕੇ ਸਿਰੇ ਚੜਾਵਾਂਗੇ।
ਹਲਵਾਰਾ ਏਅਰਪੋਰਟ ਦੀ ਗੱਲ ਕਰੀਏ ਤਾਂ ਸਰ, ਲਗਾਤਾਰ ਡਿਲੇ ਜਾ ਰਿਹਾ
ਤੁਸੀਂ ਮੀਟਿੰਗਾਂ ਵੀ ਕੀਤੀਆਂ ਨੇ।
ਹਲਵਾਰਾ ਤਾਂ ਮੈਂ ਫੇਰ ਹਫਤੇ ਪਿਛਲੇ ਮੀਟਿੰਗ ਕੀਤੀ ਆ, ਫੇਰ ਮੈਂ ਉਹੀ ਗੱਲ ਕਹੂੰਗਾ, ਵੋਟਾਂ ਲੈ ਕੇ ਫੇਰ ਉਰੇ ਜਿਹੜੇ ਆ ਪਿੱਛੇ ਵੀ ਇਲੈਕਸ਼ਨ ਹੋਈ, ਉਦੋਂ ਪਹਿਲਾਂ ਪਾਰਲੀਮੈਂਟ ਦੀ ਵੀ ਹੋਈ ਸੀ, ਕਿਸੇ ਨੇ ਨਹੀਂ ਕੋਈ ਪੁੱਛਦਾ, ਨਾ ਕਿਸੇ ਨੇ ਕੋਈ ਸੈਂਟਰ ਗਵਰਨਮੈਂਟ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਹੋਏ ਨੇ ਪੰਜਾਬ ਦੇ, ਨਾ ਕੋਈ ਜਿਹੜੇ ਮੰਤਰੀ ਬਣੇ ਆ ਪੰਜਾਬ ਦੇ, ਉਹ ਪਹਿਲਾਂ ਸਾਰੀਆਂ ਚੀਜ਼ਾਂ ਦੇ ਵਿੱਚ ਆਪ ਪੰਗੇ ਲੈਂਦੇ ਸੀ।
ਜੀ।
ਜੱਦਣ ਬਣ ਕੇ ਲੋਕਾਂ ਨੇ ਜਿਤਾ ਤੇ ਕੋਈ ਰਿਵਿਊ ਨਹੀਂ, ਕੋਈ ਮੀਟਿੰਗ ਨਹੀਂ। ਮੈਂ ਉਡੀਕ ਉਡੀਕ ਦੇਖਦਾ ਵੀ ਇਹ ਆਪਣੀ ਜ਼ਿੰਮੇਵਾਰੀ ਸਾਂਭਣਗੇ, ਜ਼ਿੰਮੇਵਾਰੀ ਸਾਂਭਣਗੇ, ਪਰ ਕੋਈ ਲੋਕਾਂ ਨੇ ਇਹਨਾਂ ਨੂੰ ਧਿਆਨ ਨਹੀਂ ਗਾ ਵੀ ਸਾਨੂੰ ਇੰਨੀਆਂ ਵੋਟਾਂ ਪਾ ਕੇ ਲੋਕਾਂ ਨੇ ਜਿਤਾਇਆ। ਆਮ ਆਦਮੀ ਵਾਲੇ ਵੀ ਉੱਥੇ ਉਹੀ ਕੁਛ ਰੰਗ ਲਾ ਰਹੇ ਆ। ਪਹਿਲਾਂ ਰੋਜ਼ ਵੋਟਾਂ ਤੋਂ ਪਹਿਲਾਂ ਰੋਜ਼ ਇਹਨਾਂ ਨੂੰ ਹਲਵਾਰਾ ਏਅਰਪੋਰਟ ਯਾਦ ਆਉਂਦਾ ਸੀ, ਤੁਹਾਨੂੰ ਵੀ ਯਾਦ ਹੋਣਾ, ਰੋਜ਼ ਇਹਨਾਂ ਨੂੰ ਯਾਦ ਆਉਂਦਾ ਸੀ, ਇੱਕ ਦਿਨ ਨਹੀਂ ਦੇਖਿਆ। ਰੋਜ਼ ਇਹਨਾਂ ਨੂੰ ਆਹ ਪੁਲ ਯਾਦ ਆਉਂਦੇ ਸੀ, ਇੱਕ ਦਿਨ ਨਹੀਂ ਦੇਖੇ।
ਪਟਨਾ ਸਾਹਿਬ ਤਖਤ ਸ੍ਰੀ ਪਟਨਾ ਸਾਹਿਬ ਟ੍ਰੇਨ ਰੋਕਣ ਦੀ ਵੱਡੀ ਮੰਗ ਸੀ, ਉਹ ਪੂਰੀ, ਉਹਦੇ ਬਾਰੇ ਕੀ ਕਹੋਗੇ?
ਦੇਖੋ ਇਹੀ ਮੈਂ ਕਹਿਣਾ ਵੀ ਨਰਿੰਦਰ ਮੋਦੀ ਜੀ ਨੇ ਜਿਹੜਾ ਜ਼ਿੰਮੇਵਾਰੀ ਸਾਂਭੀ ਹੈ ਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡੀ ਡਿਮਾਂਡ ਸੀ, ਕਿਉਂਕਿ ਅੱਗੇ ਸਾਡੇ ਪਵਿੱਤਰ ਦਿਹਾੜੇ ਆਉਣੇ ਆ, ਚਾਹੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਹੋਵੇ, ਚਾਹੇ ਗੁਰੂ ਨਾਨਕ ਦੇਵ ਜੀ ਦਾ ਸਾਡਾ ਪਵਿੱਤਰ ਦਿਨ ਹੋਵੇ, ਉਹ 3-4 ਟ੍ਰੇਨਾਂ ਜਿਹੜੀਆਂ ਪੰਜਾਬ ਤੋਂ, ਚੰਡੀਗੜ੍ਹ ਤੋਂ ਅਲੱਗ-ਅਲੱਗ ਟ੍ਰੇਨਾਂ ਉੱਥੇ ਜਾਂਦੀਆਂ ਸੀ, ਪਰ ਉਹ ਅੱਗੇ ਚਲੀਆਂ ਜਾਂਦੀਆਂ ਸੀਗੀਆਂ, ਕੋਈ ਪਟਨਾ ਸਾਹਿਬ ਨਹੀਂ ਰੁਕਦੀਆਂ ਸੀ, ਪਰ ਪਟਨਾ ਸਾਹਿਬ ਤੋਂ ਅੱਗੇ ਜਾ ਕੇ ਕੋਈ ਸਟੇਸ਼ਨ ਉੱਥੇ ਰੁਕਦੀਆਂ ਸੀ। ਤੇ ਉਹ ਸਾਰੀਆਂ ਹੀ 2 ਤਰੀਕ ਤੋਂ ਟ੍ਰੇਨਾਂ ਜਿਹੜੀਆਂ ਰੁਕਣੀਆਂ ਪਟਨਾ ਸਾਹਿਬ ਸ਼ੁਰੂ ਹੋ ਗਈਆਂ। ਬੜਾ ਉਹਨਾਂ ਨੇ ਧੰਨਵਾਦ ਵੀ ਕੀਤਾ ਏ, ਉਹਨਾਂ ਨੇ ਉੱਥੇ ਕਮੇਟੀ ਨੇ ਵੀ, ਪਰ ਇਹ ਮੇਰੀ ਡਿਊਟੀ ਆ, ਮੇਰਾ ਕੰਮ ਆ ਇਹ ਕਰਨਾ। ਤੇ ਕੋਈ ਵੀ ਇਸ਼ੂ ਆ ਜਿਹੜਾ ਸਾਡੇ ਪੰਜਾਬ ਨਾਲ ਜੁੜਿਆ ਹੋਇਆ, ਪੰਜਾਬੀਆਂ ਨਾਲ ਜੁੜਿਆ ਹੋਇਆ, ਉਹਨੂੰ ਹਮੇਸ਼ਾ ਆਹ ਦੇਖੋ ਹੁਣ ਇਸ਼ੂ ਸੀ, ਚਾਹੇ ਬੇਸ਼ੱਕ ਲੜਾਈ ਚੱਲ ਰਹੀ ਸੀ, ਪਰ ਇਹ ਗੱਲ ਪੰਜਾਬ ਦੇ ਲੋਕਾਂ ਨੇ ਕਿਹਾ ਤੇ ਉਦੋਂ ਹੀ ਪ੍ਰਧਾਨ ਮੰਤਰੀ ਜੀ ਨੇ ਅਲੱਗ ਗੱਲ ਕਰਕੇ ਵੀ ਹਾਲਾਤ ਭਾਈ ਜਿਵੇਂ ਮਰਜ਼ੀ ਹੋਣ, ਪਰ ਮੈਂ ਆਪਣੇ ਜੱਥੇ ਜਿਹੜੇ ਆ ਉਹ ਭੇਜਣੇ ਆ ਪਾਕਿਸਤਾਨ, ਸਭ ਕੁਝ ਜਿਹੜਾ ਹੈ ਉਹਨੂੰ ਦੇਖ ਕੇ, ਪਰ ਉਹਨਾਂ ਨੇ ਸਿੱਖਾਂ ਦੇ ਲਈ ਧਾਰਮਿਕ ਆਸਥਾ ਨੂੰ ਦੇਖਦੇ ਹੋਏ ਜੱਥਿਆਂ ਦਾ ਪ੍ਰਬੰਧ ਵੀ ਪਾਕਿਸਤਾਨ ਜਾਣ ਦਾ ਕੀਤਾ।
ਸਰ, ਟਰਾਈਡੈਂਟ ਗਰੁੱਪ
ਰਾਜ ਸਭਾ ਮੈਂਬਰ ਦੀ ਚਰਚਾ ਹੋ ਰਹੀ, ਵੱਡੇ ਵਪਾਰੀ ਚਿਹਰੇ ਦੀ ਚਰਚਾ ਹੋ ਰਹੀ ਹੈ ਰਾਜ ਸਭਾ ਵਾਸਤੇ।
ਰਜਿੰਦਰ ਗੁਪਤਾ ਅਸਤੀਫਾ ਦੇ ਚੁੱਕੇ ਆ ਕਈ ਪੋਸਟਾਂ ਤੋਂ, ਕਹਿੰਦੇ ਸ਼ਾਇਦ ਰਾਜ ਸਭਾ ਭੇਜੇ ਜਾ ਸਕਦੇ ਆ ਆਮ ਆਦਮੀ ਪਾਰਟੀ।
ਤੇ ਉਹਨਾਂ ਜੇ ਉਹ ਭੇਜੇ ਜਾਣਗੇ ਤਾਂ ਬਹੁਤ ਚੰਗੀ ਗੱਲ ਹੋਊਗੀ। ਪੰਜਾਬ ਦੇ ਬਹੁਤ ਵੱਖ-ਵੱਖ ਰਾਹੀਂ ਉਹ ਸੇਵਾ ਕਰਦੇ ਆ, ਬਹੁਤ ਵੱਡੀ ਸ਼ਖਸੀਅਤ ਆ, ਤੇ ਸਾਡੇ ਤਾਂ ਜਿਹੜੇ 4-5 ਜਿਹੜੇ ਵੱਡੇ ਇੰਡਸਟਰੀਅਲ ਹੱਬ ਨੇ ਉਹਨਾਂ ਵਿੱਚੋਂ ਇੱਕ ਨੇ, ਤੇ ਮੈਂ ਸਮਝਦਾ ਇੱਕ ਪੰਜਾਬੀ ਨੇ।
ਜੀ।
ਉਦੋਂ ਬੜੀ ਗੱਲ ਕਿਹੜੀ ਹੋ ਸਕਦੀ ਹੈ ਜੇ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾਂਦਾ ਹੈ।
ਸਰ, ਕੈਬਨਿਟ ਮੀਟਿੰਗ ਅਨੰਦਪੁਰ ਸਾਹਿਬ ਵਿਖੇ ਬੁਲਾਉਣ ਦੀ ਗੱਲ ਆਖੀ ਗਈ ਹੈ ਪੰਜਾਬ ਸਰਕਾਰ ਵੱਲੋਂ।
ਉਹ ਵੀ ਬੜੀ ਚੰਗੀ ਗੱਲ ਆ ਜੀ, ਬਹੁਤ ਬੜੀ ਚੰਗੀ ਗੱਲ ਆ ਸਰਕਾਰ ਦੀ ਵੀ ਪਵਿੱਤਰ ਤਖਤ ਤੇ ਸਾਹਿਬ ਤੇ ਜਦੋਂ ਉਹ ਪਵਿੱਤਰ ਦਿਹਾੜਿਆਂ ਤੇ ਉਹ ਕੈਬਨਿਟ ਮੀਟਿੰਗ ਉੱਥੇ ਕੀਤੀ ਜਾਊਗੀ, ਇਹਦੇ ਨਾਲ ਇੱਕ ਚੰਗਾ ਮੈਸੇਜ ਜਾਂਦਾ, ਸੁਨੇਹਾ ਜਾਂਦਾ ਹੈ। ਗੱਲ ਬਾਕੀ ਤਾਂ ਜੋ ਮਰਜ਼ੀ ਕਰੀ ਜਾਓ।
ਸਰ, ਹੜ੍ਹਾਂ ਲੈ ਕੇ ਪ੍ਰਬੰਧ ਤੁਹਾਡਾ ਕੀ ਮੰਨਣਾ ਹੈ ਕਿ ਸੂਬਾ ਸਰਕਾਰ ਵੱਲੋਂ ਗਿਰਦਾਵਰੀ ਦੇ ਦਿੱਤੇ ਗਏ ਆ, ਲੇਕਿਨ
ਓ ਯਾਰ ਕਿਹਦੀ ਤੁਸੀਂ ਗੱਲ ਕਰ ਲੈਂਦੇ ਹੋ?
ਕੀ ਇਹਨਾਂ ਨੇ ਪ੍ਰਬੰਧ ਕੀਤੇ ਆ? ਆ ਗਿਆ ਤਾਂ ਉਰੇ ਤਾਂ ਬੜਾ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲਦਾ ਸੀ। ਤੁਸੀਂ ਦੇਖਿਆ ਨਾ ਜਦੋਂ ਆ ਕੋਈ ਵੀ ਫੰਕਸ਼ਨ ਜਾਂ ਬੱਚਿਆਂ ਦੇ ਉਹ ਗੁਬਾਰੇ ਨਹੀਂ ਭਰ ਲੈਂਦੇ ਆਪਾਂ, ਜਿਵੇਂ ਗੈਸ ਵਾਲੇ ਗੁਬਾਰੇ ਹੁੰਦੇ ਆ, ਹੋਰ ਹੁੰਦੇ ਆ, ਉਹ ਤੀਜੇ ਕੁ ਦਿਨ ਜਦੋਂ ਉਹਨਾਂ ਦੀ ਹਵਾ ਨਿਕਲ ਜਾਂਦੀ ਆ ਗੁਬਾਰੇ ਦੀ, ਉਹ ਕਿਵੇਂ ਸੁੰਗੜੇ ਪਏ ਹੁੰਦੇ ਆ। ਇਹ ਭਗਵੰਤ ਮਾਨ ਇੱਥੇ ਤਾਂ ਚੰਗੀ ਹਵਾ ਭਰੀ ਹੋਈ ਸੀ ਵਿਧਾਨ ਸਭਾ 'ਚ, ਜਦੋਂ ਅਮਿਤ ਸ਼ਾਹ ਜੀ ਤੱਕ ਗਏ ਤੇ ਬਾਹਰ ਨਿਕਲੇ, ਐਂ ਲੱਗਿਆ ਵੀ ਉਹ ਗੁਬਾਰੇ ਦੀ ਹਵਾ ਹੀ ਨਿਕਲ ਗਈ ਹੁੰਦੀ, ਉਹਦੀ ਗੈਸ ਹੀ ਨਿਕਲ ਗਈ ਹੁੰਦੀ ਆ। ਉਹ ਸੁੰਗੜੇ ਜੇ ਨਹੀਂ ਪਏ ਹੁੰਦੇ ਆ, ਲਮਕਦੇ ਜੇ, ਉਹੋ ਜਿਹਾ ਭਗਵੰਤ ਮਾਨ ਦਾ ਹਾਲ ਹੋਇਆ ਹੋਇਆ ਸੀ। ਇਹ ਐਸੀਆਂ ਹੀ ਗੱਲਾਂ ਨੇ, ਇਹ ਉਰੇ ਕੁਛ ਬੋਲਦੇ ਆ, ਉਦੋਂ ਬਾਅਦ ਨਾ ਤਾਂ 12,000 ਕਰੋੜ ਦੀ ਗੱਲ ਕੀਤੀ, ਨਾ ਉਦੋਂ ਬਾਅਦ 1600 ਕਰੋੜ ਦੀ ਗੱਲ ਕੀਤੀ, ਤੇ ਜਾ ਕੇ ਉੱਥੇ ਕੀਤਾ ਕੀ ਆ, ਇੱਕ ਰੈਲੀ ਸਰਕਾਰ ਦੇ ਨਾਂ ਤੇ ਰੱਖ ਕੇ ਵੀ ਅਸੀਂ ਸਾਰੇ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਸੜਕ ਨਹੀਂ ਬਣਾਉਣੀ, ਵੀ ਅਸੀਂ ਸਾਰੀਆਂ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਤੇ ਪੱਚ ਲਾਉਂਦਾ ਲਾਉਂਦਾ ਉੱਥੇ ਕੈਂਡੀਡੇਟ ਡਿਕਲੇਅਰ ਕਰਿਆ ਆ। ਇਹ
ਇਹ ਜਿਹੜਾ ਆਵਾਜ਼ ਹੈ, ਇਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚੋਂ ਅਸੀਂ ਇਹ ਸ਼ੁਰੂ ਕੀਤੀ ਜਦੋਂ ਉਹਨਾਂ ਨੇ ਕਿਹਾ ਅਸੀਂ SIR ਕਰਨੀ ਹੈ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ SIR ਦੇ ਰਾਹੀਂ ਉਹਨਾਂ ਦਾ ਮਤਲਬ ਹੈ ਕਿ SIR ਕਰਕੇ ਅਸੀਂ ਵੋਟਾਂ ਕੱਟ ਦਈਏ ਤੇ ਵੋਟਾਂ ਕੱਟ ਕੇ ਅਸੀਂ ਬਿਹਾਰ ਦੇ ਵਿੱਚ ਆਪਣੀ ਸਰਕਾਰ ਬਣਾ ਦਈਏ, ਕਿਉਂਕਿ ਜਿਸ ਰਾਜ 'ਚ ਚੋਣਾਂ ਹੋ ਰਹੀਆਂ 4 ਮਹੀਨਿਆਂ ਨੂੰ, ਉਹਦੇ 'ਚ SIR ਦਾ ਕੀ ਮਤਲਬ ਹੋਇਆ? ਅਸੀਂ ਰੌਲਾ ਪਾਇਆ, ਫਿਰ ਨਾਰਾ ਦਿੱਤਾ ਵੋਟ ਚੋਰ ਗੱਦੀ ਛੋੜਦਾ। ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਕਿਸ ਪ੍ਰਕਾਰ ਦੇਸ਼ ਦੇ ਰਾਜਾਂ 'ਚ ਬੀਜੇਪੀ ਨੇ ਸਰਕਾਰਾਂ ਲੁੱਟੀਆਂ ਚੋਰੀ ਕਰਕੇ ਵੋਟਾਂ ਦੀ, ਤੇ ਦੇਸ਼ ਦੀ ਸਰਕਾਰ ਵੀ। ਅੱਜ ਹਰਿਆਣੇ ਦੀ ਸਰਕਾਰ 8 ਸੀਟਾਂ ਨਾਲ ਚਲੀ ਗਈ, 22,000 ਲੋਕ ਵੋਟਾਂ ਦਾ ਫਰਕ ਹੈ 8 ਸੀਟਾਂ ਤੇ, ਨਹੀਂ ਤਾਂ ਅੱਜ ਸਾਡੀ ਸਰਕਾਰ ਹੋਣੀ ਸੀ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਹੀਂ ਹੋਣੇ ਸੀ ਜੇ 25 ਸੀਟਾਂ ਸਾਨੂੰ ਆ ਜਾਂਦੀਆਂ, ਲੇਕਿਨ 25 ਸੀਟਾਂ 'ਚ ਫਰਕ ਕਿੰਨਾ ਸੀ ਵੋਟਾਂ ਦਾ? ਠੀਕ 31,000 ਦਾ ਫਰਕ ਸੀ। ਜੇ 31,000 ਵੋਟਾਂ ਸਾਨੂੰ ਵੱਧ ਪੈ ਜਾਂਦੀਆਂ ਤਾਂ 25 ਸੀਟਾਂ ਸਾਨੂੰ ਆ ਜਾਂਦੀਆਂ। ਸਮਾਲ ਮਾਰਜਨ ਜਿੱਥੇ ਵੋਟ ਚੋਰੀ ਕਰਦੇ ਉੱਥੇ। ਮਹਾਰਾਸ਼ਟਰ ਦੇ ਵਿੱਚ ਐਮਪੀ ਦੀਆਂ ਸੀਟਾਂ ਜ਼ਿਆਦੇ ਅਸੀਂ ਜਿੱਤ ਗਏ। ਸੀਟਾਂ ਜਿੱਤਣ ਤੋਂ ਬਾਅਦ 5 ਮਹੀਨਿਆਂ 'ਚ 70 ਕੇ 72 ਲੱਖ ਵੋਟ ਕੱਟ ਦਿੱਤੀ ਗਈ ਮਹਾਰਾਸ਼ਟਰ 'ਚ ਤੇ ਸਰਕਾਰ ਬਣ ਗਈ ਬੀਜੇਪੀ ਦੀ। ਯਾਰ 5 ਮਹੀਨੇ ਪਹਿਲਾਂ ਅਸੀਂ ਜਿੱਤੇ ਆਂ ਤੇ ਪੰਜਾਬ ਦੇ ਲੋਕਾਂ ਦੀ ਮਦਦ ਨਹੀਂ ਕਰ ਰਹੇ। ਹੁਣ ਮੁੱਖ ਮੰਤਰੀ ਨੇ ਇੱਕ ਚੜ੍ਹਦੀ ਕਲਾ ਆਪਰੇਸ਼ਨ ਸ਼ੁਰੂ ਕਰ ਲਿਆ। ਵਾਹ ਉਹ ਮਾਂ ਦਿਓ ਸ਼ੇਰੋ, ਇਹ ਪੰਜਾਬ ਤਾਂ ਚੜ੍ਹਦੀ ਕਲਾ 'ਚ ਹੈਗਾ ਹੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂਆਂ ਪੀਰਾਂ ਮਾਤਾ ਰਾਣੀ ਸਭ ਦੀ।
ਲੋਕਾਂ ਤੋਂ ਪੈਸੇ ਇਕੱਠੇ ਕਰਕੇ ਕਹਿੰਦੇ ਅਸੀਂ ਰਾਹਤ ਹੁਣ ਲੋਕਾਂ ਨੂੰ ਦੇਵਾਂਗੇ। ਫਿੱਟੇ ਮੂੰਹ ਤੁਹਾਡਾ। ਫਿਰ ਸਰਕਾਰ ਦਾ ਕੰਮ ਹੈ? ਪਹਿਲਾਂ ਵੀ ਤਾਂ ਸਰਕਾਰ ਦੇ ਪੈਸੇ ਹੈ, ਪਹਿਲਾਂ ਵੀ ਲੋਕਾਂ ਦਾ ਟੈਕਸ ਕਲੈਕਸ਼ਨ ਦਾ ਪੈਸਾ ਹੈ। ਹੁਣ ਤੁਸੀਂ ਕਿਹਾ ਉਦਯੋਗਪਤੀਆਂ ਨੂੰ, ਦੁਕਾਨਦਾਰਾਂ ਨੂੰ, ਹੁਣ ਕੀ ਹੋਇਆ ਤੁਹਾਨੂੰ ਦੱਸਾਂ। ਛੋਟੇ ਡੀਸੀ ਨੂੰ ਲਾਤਾ 2.5 ਕਰੋੜ ਰੁਪਈਆ, ਆ ਤੁਹਾਡੇ ਵਾਲੇ ਨੂੰ, ਰੋਪੜ ਵਾਲੇ ਨੂੰ 5 ਕਰੋੜ ਲੱਗਿਆ। ਪਤਾ ਪੰਜ ਤੁਹਾਨੂੰ ਪੁੱਛ ਲਿਓ ਕਿ ਰਾਜਾ ਵੜਿੰਗ ਇਹ ਗੱਲ ਕਹਿੰਦਾ ਵੀ ਇਹ ਗੱਲ ਸਹੀ ਹੈ। 2.5 ਕਰੋੜ ਛੋਟੇ ਨੂੰ ਤੇ 5 ਕਰੋੜ ਵੱਡੇ ਜ਼ਿਲ੍ਹੇ ਨੂੰ, ਤੇ ਜਿਹੜਾ ਐਮਐਲਏ ਇਹਨਾਂ ਦਾ ਉਹਨੂੰ ਵੀ 5 ਲਾਇਆ। ਹੁਣ ਉਹ ਇਕੱਠਾ ਕਰਦੇ ਫਿਰਦੇ ਆ। ਇਹਦੀ ਆੜ ਦੇ ਵਿੱਚ ਪਤਾ ਨਹੀਂ ਕਿੰਨਿਆਂ ਕੁ ਦਾ ਹੁਣ ਗਲਾ ਘੁੱਟਣਗੇ।
ਰਾਜਾ ਸਾਹਿਬ ਜੀ,
ਸੋ ਇਹ ਹਾਲਾਤ ਹੈ ਇਸ ਸਰਕਾਰ ਦੇ। ਠੂਠਾ ਲੈ ਕੇ ਬਹਿ ਜਾਣ ਮਟਕਾ ਚੌਂਕ ਦੇ ਵਿੱਚ, ਪੈਸੇ ਦੇ ਆਵਾਂਗੇ।
ਰਾਜਾ ਸਾਹਿਬ,
ਅਮਿਤ ਸ਼ਾਹ ਨਾਲ ਕਾਫੀ ਯਾਰੀ।
ਕੱਲ ਖਬਰ ਲੱਗੀ ਸੀ ਇੱਕ ਅਖਬਾਰ 'ਚ, ਮੇਰੇ ਕੋਲੇ ਔਰ ਕਟਿੰਗ, ਕਿ ਆਮ ਆਦਮੀ ਪਾਰਟੀ ਔਰ ਬੀਜੇਪੀ ਕਾ ਹੋ ਸਕਤਾ ਹੈ ਸਮਝੌਤਾ। ਤੁਸੀਂ ਪੜ੍ਹੀ ਹੈ? ਨਹੀਂ ਪੜ੍ਹੀ? ਆ ਮੇਰਾ ਮੋਬਾਈਲ ਲਿਆ, ਵਿਖਾਉਣਾ ਤੁਹਾਨੂੰ। ਕੱਲ ਇਹ ਖਬਰ ਲੱਗੀ ਸੀ ਅਖਬਾਰ ਦੇ ਵਿੱਚ, ਹਿੰਦੀ ਅਖਬਾਰ ਦੀ ਸੁਰਖੀ ਹੈ, ਮੇਰੇ ਖਿਆਲ ਦੈਨਿਕ ਭਾਸਕਰ ਦੀ ਹੈ। ਉਹਦੇ 'ਚ ਲਿਖਿਆ ਕਿ ਇਨਕਾ ਸਮਝੌਤਾ ਹੋ ਸਕਦਾ ਹੈ। ਮੈਨੂੰ ਲੱਗਦਾ ਹੜ੍ਹਾਂ ਹੂੜਾਂ ਮਾਰੇ ਨਹੀਂ ਗਏ ਸੀ। ਹੋ ਸਕਦਾ ਹੈ ਕਿ ਕੇਂਦਰ ਸਰਕਾਰ ਨੂੰ ਜਨਾਬ ਦਿੱਲੀ ਵਾਲਿਆਂ ਨੇ ਭੇਜਿਆ ਹੋਵੇ ਕਿ ਜਾ ਕੇ ਗੜਮੜ ਕਰਿਆ ਹੋ, ਜੇ ਆਪਣਾ ਸਮਝੌਤੇ ਨਾਲ ਹੁਣ ਕੰਮ ਚਲਾ ਲਈਏ, ਆਪਾਂ ਸਮਝੌਤੇ ਨਾਲ ਕੰਮ ਚਲਾ ਲਈਏ ਤਾਂ ਕੰਮ ਆਪਣਾ ਠੀਕ ਹੋ ਸਕਦਾ ਹੈ। ਸੋ ਹੋ ਸਕਦਾ ਇਹਨਾਂ ਨੂੰ ਹੜ੍ਹਾਂ ਵਾਲੀ ਤਾਂ ਕਿਸੇ ਨੂੰ ਕੋਈ ਆ ਖਬਰ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਉਹ ਯਾਰ ਆ ਗਿਆ, ਇਹ ਖਬਰ ਲੱਗੀ ਹੈ। ਸੋ ਮੈਨੂੰ ਲੱਗਦਾ ਕਿ ਤੇ ਆਪਦੇ ਸਮਝੌਤੇ ਦੀ ਗੱਲ ਨਾ ਕਰਨ।
ਤੇ ਆਪ ਚਲੇ ਨਾ ਜਾਵੇ।
ਹਾਂਜੀ,
ਆਪ
ਇਹ ਤਾਂ ਜੀ ਹੁਣ ਟਾਈਮ ਦੱਸੂਗਾ ਕੋਈ ਕਿਤੇ ਜਾਂਦਾ ਨਹੀਂ।
ਅੱਛਾ, ਇੱਕ ਨਾ ਤੁਹਾਨੂੰ ਇਹਨਾਂ ਨੇ ਕੁਐਸਚਨ ਕੀਤਾ ਥਾ ਦੁਕਾਨਦਾਰ ਨੇ।
ਸੁਣਿਆ ਜੀ ਜੀ ਨੂੰ ਬੁਲਾਓ, ਉਹਨਾਂ ਨੇ ਨੀ ਮੈਨੂੰ ਇਹ ਗੱਲ ਕਹੀ। ਤੁਸੀਂ ਪੁੱਛ ਲਓ, ਮੈਨੂੰ ਕਿਹਾ ਹੁੰਦਾ ਮੈਂ ਉਹਨਾਂ ਨੂੰ ਜਵਾਬ ਨਹੀਂ।
ਨਹੀਂ, ਚਲੋ ਚਲੋ, ਐ ਨਹੀਂ, ਨਹੀਂ ਨਹੀਂ, ਉਹਨਾਂ ਨੇ
ਇਹ ਤੁਹਾਡਾ ਸਵਾਲ ਹੈ। ਪੱਪੀ ਜੀ,
ਮੇਰਾ ਤਾਂ ਥੱਲੇ ਆ ਭਰਾਵਾ।
ਕਿਹਾ ਮੈਂ ਤੁਹਾਨੂੰ
ਮੈਨੂੰ ਉਹਨਾਂ ਨੇ ਪੁੱਛਿਆ ਹੁੰਦਾ ਤਾਂ ਮੈਂ ਉਹਦਾ ਦੱਸਦਾ, ਜੇ ਤੁਸੀਂ ਪੁੱਛਣਾ ਤਾਂ ਮੈਂ ਤੁਹਾਨੂੰ ਦੱਸਦਾ। ਆਓ ਸਰ, ਇਹ ਕਹਿੰਦੇ ਅਜੀਤ ਜੀ ਨੇ ਕੋਈ ਸਵਾਲ ਕੀਤਾ ਸੀ, ਮੈਂ ਕਿਹਾ ਮੈਨੂੰ ਤਾਂ ਨਹੀਂ ਕੀਤਾ ਉਹਨਾਂ ਨੇ ਕੋਈ ਸਵਾਲ।
ਤੁਸੀਂ ਇਹ ਪੁੱਛਿਆ ਵਾ ਵੀ ਤੁਸੀਂ ਕੀ ਕਰੋਗੇ, ਕਿਆ ਦਾਓਗੇ? ਮੈਂ ਕੋਲ ਖੜਾ।
ਪੰਜਾਬ ਵਾਸਤੇ ਕੀ ਸੋਚ ਹੈ? ਪੰਜਾਬ ਨੂੰ ਪਹਿਲਾਂ ਆਰਥਿਕ ਸੰਕਟ ਚੋਂ ਕੱਢਣਾ ਪਏਗਾ, ਜਿਹੜੀ ਕਿਸੇ ਦੀ ਸੋਚ ਨਹੀਂ। ਉਹਦਾ ਕਾਰਨ ਹੈ ਪੱਪੀ ਜੀ, ਜਿੰਨਾ ਚਿਰ ਆਰਥਿਕ ਸੰਕਟ ਚੋਂ ਪੰਜਾਬ ਨੂੰ ਨਹੀਂ ਕੱਢੋਗੇ, ਓਨਾ ਚਿਰ ਗੈਂਗਸਟਰ ਖਤਮ ਨਹੀਂ ਹੋਏਗਾ, ਓਨਾ ਚਿਰ ਡਰੱਗਸ ਖਤਮ ਨਹੀਂ ਹੋਏਗੀ, ਓਨਾ ਚਿਰ ਅਨਐਮਪਲੋਇਮੈਂਟ ਖਤਮ ਨਹੀਂ ਹੋਏਗਾ। ਆਰਥਿਕ ਸੰਕਟ ਚੋਂ ਕੱਢੋਗੇ ਤਾਂ ਲੋਕਾਂ ਨੂੰ ਆ ਜਿਹੜੇ ਮੁੰਡੇ ਘੁੰਮੀ ਜਾਂਦੇ ਇਹਨਾਂ ਨੂੰ ਨੌਕਰੀ ਮਿਲੇਗੀ, ਨੌਕਰੀ ਮਿਲੇਗੀ ਤਾਂ ਨਸ਼ਾ।